ਇਹ ਤੇ ਮਾਨ ਦਾ ਅਸਤੀਫਾ ਆਇਆ ਮੈਨੂੰ ਡਰ ਰਿਹਾ ਭਗਵੰਤ ਮਾਨ ਵੀ ਅਸਤੀਫਾ ਦੇਣ ਵਾਲਿਆ ਜੀ ਆ ਕਿਉਂਕਿ ਜਿੰਨਾ ਦਬਾਅ ਉਹਦੇ ਤੇ ਆ ਉਹ ਮਤਲਬ ਮਿਲਿਆ ਨਹੀਂ ਜਾ ਰਿਹਾ ਸੀਐਮ ਹਾਊਸ ਚੋਂ ਉਹਨਾਂ ਨੂੰ ਮਿਲਣਾ ਔਖਾ ਹੋਇਆ ਪਿਆ ਵਾ ਫੈਸਲੇ ਉਹ ਲੈ ਰਹੇ ਨਹੀਂ ਕਿਹੜਾ ਅਫਸਰ ਲੱਗਣਾ ਕਿਹੜਾ ਨਹੀਂ ਲੱਗਣਾ ਗੈਰ ਸਵਿਧਾਨਿਕ ਤੌਰ ਤੇ ਜਿਹੜਾ ਉਹਨਾਂ ਵੱਲੋਂ ਪੰਜਾਬ ਨੂੰ ਚਲਾਇਆ ਜਾ ਰਿਹਾ ਇਹਦਾ ਪ੍ਰੈਸ਼ਰ ਉਹਨਾਂ ਦੇ ਐਮਐਲਏ ਦੇ ਵੀ ਆ ਉਹਨਾਂ ਦੇ ਮੰਤਰੀਆਂ ਤੇ ਨਨ ਮੋਲ ਬਾ ਦਾ ਸਤੀਫਾ ਆਇਆ ਕਿ ਦੇਖੋ ਐਸਵੇ ਦੇ ਜਿੰਨੇ ਵੀ ਲੋਕ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਮੰਨਣਾ ਹੈ ਕਿ ਮੁੱਖ ਮੰਤਰੀ ਵੀ ਚਾਹੇ ਹੈ ਸਾਰੇ ਕੇਂਦਰ ਦੇ ਜਿਹੜੇ ਹਾਰੇ ਹੋਏ ਲੋਕ ਆਏ ਨੇ ਉਹਨਾਂ ਦੇ ਦਬਾਅ ਥੱਲੇ ਨੇ ਉਹਨਾਂ ਦੇ ਦਬਾਅ ਥੱਲੇ ਆ ਕੇ ਉਹਨੇ ਸਤੀਫਾ ਦਿੱਤਾ ਹੈ ਇਹ ਤੇ ਮਾਨ ਦਾ ਸਤੀਫਾ ਆਇਆ ਮੈਨੂੰ ਡਰ ਹੈ ਭਗਵੰਤ ਮਾਨ ਵੀ ਸਤੀਫਾ ਦੇਣ ਵਾਲਿਆਂ ਚ ਹੀ ਆ ਕਿਉਂਕਿ ਜਿੰਨਾ ਦਬਾਅ ਉਹਦੇ ਤੇ ਹੈ ਉਹ ਤੁਹਾਡੇ ਸਾਹਮਣੇ ਹੀ ਹੈ ਕਿਉਂਕਿ ਕਿਉਂਕਿ ਇੰਟਰਫੀਰੈਂਸ ਦੇਖੋ ਜਿਹੜੇ ਚੁਣੇ ਹੋਏ ਨੁਮਾਇੰਦਿਆਂ ਦੇ ਵਿੱਚ ਹਾਰੇ ਹੋਏ ਬੰਦੇ ਆ ਕੇ ਇੰਟਰਫੀਰੈਂਸ ਕਰਨਗੇ ਉਹ ਤੇ ਪਰੇਸ਼ਾਨ ਹੋ ਨਹੀਂ ਨੇ ਐਸ ਵੇਲੇ ਪੰਜਾਬ ਦੇ ਜਿਹੜੇ ਚੁਣੇ ਹੋਏ ਚਲੋ ਉਹਨਾਂ ਨੇ ਕਿੰਨਾ ਕੰਮ ਕੀਤਾ ਨਹੀਂ ਕੀਤਾ ਪੰਜਾਬ ਦਾ ਮਸਲਾ ਹੈ ਉਹ ਪੰਜਾਬ ਤੈ ਕਰੇਗਾ ਪਰ ਉਹਨਾਂ ਵੱਲੋਂ ਜਿਸ ਤਰੀਕੇ ਨਾਲ ਉਹਨਾਂ ਦੇ ਮਤਲਬ ਮਿਲਿਆ ਨਹੀਂ ਜਾ ਰਿਹਾ ਸੀਐਮ ਹਾਊਸ ਚ ਉਹਨਾਂ ਨੂੰ ਮਿਲਣਾ ਔਖਾ ਹੋਇਆ ਪਿਆ ਵਾ ਫੈਸਲੇ ਉਹ ਲੈ ਰਹੇ ਨਹੀਂ ਕਿਹੜਾ ਅਫਸਰ ਲੱਗਣਾ ਕਿਹੜਾ ਨਹੀਂ ਲੱਗਣਾ ਤੇ ਕੁਦਰਤੀ ਗੱਲ ਹੈ ਨਾ ਮੰਤਰੀ ਵੀ ਦਬਾਸ਼ ਨੇ ਸੋ ਇਹ ਦਿੱਲੀ ਦਾ ਜਿਹੜਾ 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 ਗੈਰ ਸੰਵਿਧਾਨਿਕ ਤੌਰ ਤੇ ਜਿਹੜਾ ਉਹਨਾਂ ਵੱਲੋਂ ਪੰਜਾਬ ਨੂੰ ਚਲਾਇਆ ਜਾ ਰਿਹਾ ਹੈ ਇਹਦਾ ਪ੍ਰੈਸ਼ਰ ਉਹਨਾਂ ਦੇ ਐਮਐਲਏ ਤੇ ਵੀ ਆ ਉਹਨਾਂ ਦੇ ਮੰਤਰੀਆਂ ਤੇ ਵੀ ਆ ਅੱਛਾ ਸਰ ਪਰ ਗਗਨ ਅਨੋਲ ਮਾਨਿਕ ਪੰਜਾਬ ਦਾ ਇੱਕ ਬਹੁਤ ਚਰਚਿਤ ਗਾਇਕ ਸੀ ਬਹੁਤ ਵਧੀਆ ਸਿੰਗਰ ਵੀ ਸਨ ਔਰ ਕਾਫੀ ਦੇਨ ਸੀ ਆਵਾਜ਼ ਦੀ ਪਾਰਟੀ ਉਹ ਕਰਾ ਕਰਨ ਦੇਖੋ ਇਹ ਹੁਣ ਆਵਾਜ਼ ਦੀ ਪਾਰਟੀ ਤੈਅ ਕਰੇ ਉਹਨਾਂ ਦੇ ਤੇ ਦੇਖੋ ਜਿਹੜੇ ਕੋਈ ਪਹਿਲੀ ਗੱਲ ਤੇ ਲੋਕ ਆ ਭੱਜੇ ਜਾ ਰਹੇ ਜੇ ਕੋਈ ਕਵਰ ਵਿਜੇ ਪ੍ਰਤਾਪ ਵਰਗੇ ਚੰਗੇ ਕੰਮ ਆਉਂਦੇ ਉਹ ਉਹਦੇ ਅਸੀਂ ਵੀ ਨਹੀਂ ਕਰਨਾ ਉਹ ਵੀ ਦਿੱਲੀ ਵਾਲਿਆਂ ਨੇ ਤੈਅ ਕੀਤਾ ਔਰ ਇਹ ਜਿਹੜੇ ਦਿੱਲੀ ਵਾਲੇ ਤੈਅ ਕਰ ਰਹੇ ਨੇ ਇਹ ਪੰਜਾਬ ਵਾਸਤੇ ਠੀਕ ਨਹੀਂਗਾ ਪੰਜਾਬ ਦੀ ਗੈਰਤਾ ਵਾਸਤੇ ਵੀ ਠੀਕ ਨਹੀਂਗਾ ਇਹ ਲੋਕ ਗਲਤ ਗੈਰ ਸੰਵਿਧਾਨਿਕ ਤਰੀਕੇ ਨਾਲ ਇੰਟਰਫੇਅਰ ਕਰ ਰਹੇ ਨੇ ਔਰ ਉਹਨਾਂ ਦੇ ਲੋਕ ਲੱਗੇ ਨੇ ਕੋਠੀਆਂ ਸਾਰੀਆਂ ਸਰਕਾਰੀ ਉਹਨਾਂ ਮੱਲੀਆਂ ਨੇ ਇਹ ਵਿਚਾਰੇ ਕੀ ਕਰਨ ਜਿਹੜੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਦਿੱਲੀ ਜੀ ਵੀ ਨੇ ਨਾ ਉਹਨਾਂ ਦੀ ਸਾਰੀਆਂ ਸਰਕਾਰੀ ਕੋਠੀਆਂ ਆਮ ਆਦਮੀ ਪਾਰਟੀ ਦੇ ਹਾਰੇ ਹੋਏ ਬੰਦਿਆ ਕੋਲ ਨੇ ਉਹ ਵਿਚਾਰੇ ਸਾਰੇ ਬਾਹਰ ਨੇ ਆਉਣਗੇ ਚਾਹੇ ਚਾਹੇ ਭੰਜਨ ਭੰਜਨ ਜੀ ਨੂੰ ਪੁੱਛ ਲਓ ਚਾਹੇ ਬਾਬਾ ਜੀ ਨੂੰ ਪੁੱਛ ਲਓ ਸੰਜੀਵ ਰੋੜੇ ਜੀ ਨੂੰ ਪੁੱਛ ਲਓ ਕਿਸੇ ਨੂੰ ਪੁੱਛ ਕੇ ਵੇਖ ਲਓ ਸਾਰੀਆਂ ਕੋਠੀਆਂ ਉਹਨਾਂ ਮੱਲੀਆਂ ਨੇ ਪਰ ਹਰ ਆਨ ਨੂੰ ਸਮਝ ਹੋਰ ਅਸਤੀਫੇ ਆਸਤੇ ਜਿੰਨਾ ਪ੍ਰੈਸ਼ਰ ਹੈ ਮੈਨੂੰ ਲੱਗਦਾ ਹੈ ਕਿ ਹੋਰ ਵੀ ਕਰਨਗੇ ਰਿਜ਼ਾਈਨ ਕਿਉਂਕਿ ਪੰਜਾਬੀਅਤ ਦੇ ਅੰਦਰ ਬੋਲਦੀ ਨਹੀਂ ਗੈਰਤਮੰਦ ਲੋਕ ਹੈ ਅਸੀਂ ਨਹੀਂ ਲੱਗ ਸਕਦੇ ਥੱਲੇ ਨਾ ਪਰ ਕਾਰਨ ਕੀ ਰਿਹਾ ਕਿ ਉਹ ਦੱਸਦੇ ਦਿੱਤਾ ਤੁਹਾਨੂੰ ਆਨ ਕਹਿੰਦੇ 5 ਮਿੰਟ ਚ ਐਮਐਸਪੀ ਐਡਾ ਜਿਹੜੀ ਜਹਾਦੀ ਦੇਖੋ ਦੇਖੋ ਉਹ ਵੀ ਉਹਨੂੰ ਵੀ ਹੁਣ ਸਮਝ ਲੱਗੀ ਆ ਨਾ ਵੀ ਮੇਰੇ ਨਾਲ ਕੀ ਹੋਇਆ ਕਿਉਂਕਿ ਝੂਠ ਦੇਖੋ ਝੂਠ ਤੇ ਇੱਕ ਦਿਨ ਫੜਿਆ ਹੀ ਜਾਣਾ ਹੈ ਝੂਠ ਤੇ ਮਾਰ ਕੇ ਕਿੰਨਾ ਚਿਰ ਭੱਜ ਲੋਗੇ ਉਹ ਫੜਿਆ ਗਿਆ ਹੋ ਸਕਦਾ ਸਵਾਲ ਪੁੱਛਦੀ ਹੋਵੇ ਤੇ ਉਹਨੂੰ ਕੁਝ ਜਵਾਬ ਇਹੋ ਜਿਹੇ ਮਿਲੇ ਹੋਣਗੇ ਉਹਨੇ ਰਿਜ਼ਾਈ ਔਰ ਪ੍ਰੈਸ਼ਰ ਜਾ ਕੇ ਰਿਜ਼ਾਈਨ ਕੀਤਾ ਮੇਰਾ ਮੰਨਣਾ ਹੈ ਕਿ ਇਹ ਜਿੰਨਾ ਕਿਉਂਕਿ ਇੰਟਰਫੀਰੈਂਸ ਬਹੁਤ ਜ਼ਿਆਦਾ ਹੈ ਉਹਨਾਂ ਦੀ ਅੱਛਾ ਤੁਹਾਡੇ ਸੂਤਰ ਕੀ ਕਹਿੰਦੇ ਹੋਰ ਵੀ ਹੈਗੇ ਜੀ ਲਾਈਨ ਚ ਮੇਰੇ ਸੂਤਰ ਜੇ ਇਹਨੇ ਸੂਤਰ ਨਹੀਂ ਕਿਹਾ ਪਰ ਮੇਰਾ ਮਨ ਜਿਹੜਾ ਕਹਿੰਦਾ ਮੈਂ ਤੁਹਾਨੂੰ ਦੱਸਦਾ ਹੈ